ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਹੜੀਆਂ ਸਿਆਸੀ ਪਾਰਟੀਆਂ ਇਲੈਕਸ਼ਨਾਂ ਲੜਦੀਆਂ ਨੇ, ਜਦੋਂ ਕਿਸੇ ਦੂਜੇ ਜੁਝਾਰੂ ਸਿੰਘ ਦਾ, ਸੂਰਮੇ ਦਾ ਨਾਂ ਆ ਜਾਂਦਾ ਨਾ, ਉਦੋਂ ਫਿਰ ਉਹਨਾਂ ਪਾਰਟੀਆਂ ਵਾਸਤੇ ਧਰਮ ਸੰਕਟ ਵੀ ਬਣ ਜਾਂਦਾ ਤੇ ਕੁਝ ਪਾਰਟੀਆਂ ਵਾਸਤੇ ਫਿਰ ਬਹੁਤ ਜ਼ਿਆਦਾ ਮੁਸ਼ਕਲ ਵੀ ਬਣ ਜਾਂਦੀ ਹੈ, ਕਿਉਂਕਿ ਉਹ ਇਲੈਕਸ਼ਨ ਆਪਣੇ ਬੰਦਿਆਂ ਨੂੰ, ਨੇੜੇ ਦੇ ਬੰਦਿਆਂ ਨੂੰ, ਕਈ ਬੰਦਿਆਂ ਨਾਲ ਪਹਿਲਾਂ ਜ਼ਬਾਨ ਵਾਅਦਾ ਕਰੀ ਬੈਠੇ ਹੁੰਦੇ ਆ। ਜਿਵੇਂ ਦੋਸਤੋ ਹੁਣ ਤਰਨ ਤਾਰਨ ਸੀਟ ਤੇ ਹੋਣ ਦੀ ਸੰਭਾਵਨਾ ਬਣ ਗਈ ਹੈ। ਭਾਈ ਸੰਦੀਪ ਸਿੰਘ ਸੰਨੀ, ਜਿਨ੍ਹਾਂ ਨੇ ਉਹ ਵੱਡੇ ਕੰਮ ਸੰਦੀਪ ਸਿੰਘ ਸੰਨੀ ਦੇ ਹਿੱਸੇ ਆਏ, ਜਿਹੜੇ ਦੋਸਤੋ ਆਮ ਬੰਦਾ ਨਹੀਂ ਕਰ ਸਕਦਾ। ਇਹੋ ਜਿਹੇ ਕਾਰਜਾਂ ਵਾਸਤੇ ਬੜੇ ਵੱਡੇ ਦਿਲ ਚਾਹੀਦੇ ਹੁੰਦੇ ਆ। ਜਿਹੜਾ ਇਹ ਸੂਬਾ ਸਰਹੰਦ ਅਖੀਰ ਤੇ ਦੋਸਤੋ ਕਹਿੰਦੇ ਕੀੜੇ ਪੈ ਗਏ ਸੀ ਸਰੀਰ 'ਚ, ਇਹ ਗੱਲ ਆ ਰਹੀ ਹੈ। ਇਹ ਪੰਥ ਦਰਦੀਆਂ ਵਾਸਤੇ, ਜਿਨ੍ਹਾਂ ਦੇ ਬੱਚੇ ਇਸ ਬੁੱਚੜ ਨੇ ਚੁੱਕ ਚੁੱਕ ਕੇ ਮਾਰੇ ਐ, ਉਹਨਾਂ ਵਾਸਤੇ ਰਾਹਤ ਦੀ ਖਬਰ ਹੈ ਕਿ ਇਸ ਬੁੱਚੜ ਦੇ ਕੀੜੇ ਸਰੀਰ ਤੇ, ਜਿਹਨੂੰ ਆਪਾਂ ਕਹਿ ਦਿੰਨੇ ਆ ਕਿ ਸੁੰਡ ਪੈ ਕੇ ਮਰੇ, ਸੁੰਡ ਪੈ ਕੇ ਮਰਿਆ। ਤੇ ਜਿਵੇਂ ਇਹ ਲੋਕਾਂ ਦੇ ਪੁੱਤਾਂ ਨੂੰ ਲਵਾਰਸ ਕਹਿ ਕੇ ਡੱਕ ਕੇ ਸ਼ਰਾਬ ਨਾਲ ਸ਼ਮਸ਼ਾਨ ਘਾਟਾਂ ਵਿੱਚ ਲਵਾਰਸ ਕਹਿ ਕੇ ਸਾੜਦਾ ਰਿਹਾ ਨਾ, ਅੱਧੋ ਰਾਣੇ ਸਰੀਰ ਕਰਕੇ ਛੱਡ ਜਾਂਦਾ ਸੀ ਤੇ ਉਹਨਾਂ ਦੀਆਂ ਹੱਡੀਆਂ ਕਈਆਂ ਦੀਆਂ ਨੂੰ ਦੋਸਤੋ ਕੁੱਤੇ ਜਾਨਵਰ ਲੋਚ ਦਿੰਦੇ ਸੀ। ਇਹ ਬੁੱਚੜ ਇਹੋ ਜਿਹੇ ਕੰਮ ਕਰਦਾ ਸੀ। ਉਸੇ ਤਰ੍ਹਾਂ ਇਹਦੀ ਇਹਦੇ ਨਾਲ ਵੀ ਸਾਰਾ ਕੁਝ ਅਖੀਰ ਤੇ ਉਹੀ ਵਾਪਰਿਆ। ਪਰਮਾਤਮਾ ਦੇ ਘਰ, ਇਹ ਲੋਕਾਂ ਦੀ ਕਹਾਵਤ ਹੈ ਸਿਆਣੇ ਬੰਦਿਆਂ ਦੀ, ਕਹਿੰਦੇ ਦੇਰ ਹੈ ਅੰਧੇਰ ਨਹੀਂ। ਦੋਸਤੋ, ਪਰਮਾਤਮਾ ਦੇ ਘਰ ਕਹਿੰਦੇ ਦੇਰ ਤੋਂ ਭਾਵ ਕਹਿੰਦੇ ਕੁਝ ਸਮਾਂ ਲੱਗ ਜਾਂਦਾ ਹੈ, ਪਰ ਅੰਧੇਰ ਨਹੀਂ। ਕਹਿੰਦੇ ਇਹ ਨਹੀਂ ਕਿ ਹਨੇਰਾ ਹੀ ਹੈ ਕਿ ਉਹ ਕੁਝ ਕਰਦਾ ਹੀ ਨਹੀਂ, ਨਿਬੇੜਾ ਨਿਬੇੜੇ ਕਰਦਾ ਹੈ। ਦੋਸਤੋ, ਇਸ ਬੁੱਚੜ ਦੇ ਕੀੜੇ ਸੁੰਡ ਵੀ ਪਏ ਤੇ ਪਰਿਵਾਰ ਨੇ ਇਹਨੂੰ ਲਵਾਰਸ ਵੀ ਲਿਖਿਆ ਦਿੱਤਾ, ਬੇਵਾਰਸਾ ਵੀ ਲਿਖਿਆ ਦਿੱਤਾ।
ਤੇ ਇਸ ਬੁੱਚੜ ਨਾਲ ਇਹ ਹੋ ਜੂ। ਤੇ ਦੂਜਾ ਜੇ ਜਿਹੜਾ ਗੁਰਬਚਨ ਕਹਿੰਦੇ ਮਾਨੋ ਚਾਲਕਾ ਹੁੰਦਾ ਸੀ, ਉਹ ਦੋਸਤੋ ਬਚ ਰਿਹਾ, ਉਹਦੇ ਜਿਹੜੀਆਂ ਸੱਟਾਂ ਥੋੜੀਆਂ ਦੱਸਦੇ ਐ। ਤੇ ਹੁਣ ਜਿਹੜੀ ਗੱਲ ਬਣੀ ਹੈ, ਮੈਂ ਇੱਕ ਮੰਗ ਰੱਖ ਦਿੱਤੀ ਸੀ ਕਈ ਦਿਨ ਪਹਿਲਾਂ ਵੀਡੀਓ ਦੇ ਵਿੱਚ ਕਿ ਜਿਹੜਾ ਦੋ ਦਸੰਬਰ ਜਿਹੜਾ ਦੋ ਹਜ਼ਾਰ ਚੌਵੀ ਨੂੰ ਅਕਾਲ ਤਖਤ ਤੋਂ ਆਦੇਸ਼ ਹੋਇਆ ਸੀ ਅਕਾਲੀ ਦਲ ਦੇ ਆਗੂਆਂ ਨੂੰ, ਉਹਦੇ ਵਿੱਚ ਫਖਰੇ ਕੌਮ ਅਵਾਰਡ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਦਿੱਤਾ ਸੀ, ਉਹ ਵਾਪਸ ਲੈ ਲਿਆ ਗਿਆ ਸੀ। ਤੇ ਦੋਸਤੋ, ਮੈਂ ਕਹਿਣਾ ਚਾਹੁੰਦਾ ਕਿ ਸੰਦੀਪ ਸਿੰਘ ਸੰਨੀ ਨੂੰ ਕਈ ਬੁੱਧੀਜੀਵੀਆਂ ਨੇ ਮੰਗ ਕੀਤੀ ਹੈ ਕਿ ਫਖਰੇ ਕੌਮ ਦਾ ਅਵਾਰਡ ਜਥੇਦਾਰ ਅਕਾਲ ਤਖਤ ਐਲਾਨ ਕਰੇ ਕਿ ਉਸ ਨੌਜਵਾਨ ਨੂੰ ਦਿੱਤਾ ਜਾਵੇ। ਪਰ ਦੋਸਤੋ, ਇਹੋ ਜਿਹੇ ਵੱਡੇ ਫੈਸਲੇ ਲੈਣੇ ਬਹੁਤ ਵੱਡੇ ਕਾਰਜ ਹੁੰਦੇ ਆ। ਜਿਵੇਂ ਉਸ ਨੌਜਵਾਨ ਨੇ ਇੰਨੇ ਵੱਡੇ ਦਿਲ ਦੇ ਨਾਲ ਦੋਸਤੋ ਇਹੋ ਜਿਹੇ ਕੰਮ ਕੀਤੇ, ਕੀ ਕਿਸੇ ਵਿੱਚ ਹੈ ਹਿੰਮਤ, ਹੈ ਕੋਈ ਵੱਡਾ ਦਿਲ ਕਿ ਫਖਰੇ ਕੌਮ ਵਰਗਾ ਅਵਾਰਡ ਉਹਨੂੰ ਮਿਲ ਜਾਵੇ ਜਾਂ ਦੇ ਦੇਵੇ? ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ। ਤੇ ਅਗਲੀ ਗੱਲ ਹੈ ਜਿਹੜੀ ਮੁੱਖ, ਉਹ ਤਰਨ ਤਾਰਨ ਸੀਟ ਤੋਂ ਸੰਦੀਪ ਸਿੰਘ ਦੇ ਪਰਿਵਾਰ ਨੂੰ ਇਲੈਕਸ਼ਨ ਲੜਨ ਦੀ ਗੱਲ ਆ ਗਈ ਹੈ ਦੋਸਤੋ। ਜਿਮਨੀ ਚੋਣ ਹੋਣ ਜਾ ਰਹੀ ਹੈ ਤਰਨ ਤਾਰਨ ਤੋਂ, ਤੇ ਹੁਣ ਗੱਲ ਆ ਰਹੀ ਹੈ ਪਰਸੋਂ ਦੀ, ਕਈ ਚੈਨਲਾਂ ਤੇ ਡਿਬੇਟ ਹੋ ਰਹੀ ਹੈ ਕਿ ਸੰਦੀਪ ਸਿੰਘ ਸੰਨੀ ਇਲੈਕਸ਼ਨ ਲੜੇਗਾ। ਦੋਸਤੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਸੰਦੀਪ ਸਿੰਘ ਸੰਨੀ ਨੂੰ ਆਪ ਆਪਣੇ ਕਾਗਜ਼ ਨਹੀਂ ਭਰਨੇ ਚਾਹੀਦੇ, ਉਹਦੀ ਵਾਈਫ ਜਾਂ ਉਹਦਾ ਭਰਾ ਰਾਏ ਕਰਕੇ ਉਹਨਾਂ ਦੇ ਵਿੱਚੋਂ ਐਮਐਲਏ ਬਣਾਇਆ ਜਾਵੇ, ਕਿਉਂਕਿ ਸੰਦੀਪ ਸਿੰਘ ਸੰਨੀ ਨੂੰ ਇਹਨਾਂ ਕੇਸਾਂ ਦੇ ਵਿੱਚ ਜਿਹੜੀ ਸਜ਼ਾ ਉਹ ਦੋਸਤੋ ਹੋਣੀ ਪੱਕੀ ਹੈ। ਘੱਟ ਵੱਧ ਮੈਨੂੰ ਨਹੀਂ ਪਤਾ ਕਿੰਨੀ ਹੋਣੀ ਹੈ, ਪਰ ਸਜ਼ਾ ਦੋਸਤੋ ਲਗਭਗ, ਕਿਉਂਕਿ ਦੋਨੇ ਬੰਦੇ ਤੁਹਾਨੂੰ ਪਤਾ ਹੈ ਕਿਹਦੇ ਸੰਦ ਸੀ, ਦੋਨੇ ਬੰਦੇ ਕਿਹਦੇ ਸੰਦ ਸੀ ਤੇ ਦੁੱਖ ਕਿਹਨੂੰ ਹੋਇਆ।
ਦੁੱਖ ਕਿਹਨੂੰ ਹੋਇਆ? ਤੇ ਸਜ਼ਾ ਫਿਰ ਮਿਲਣੀ ਇਸ ਨੌਜਵਾਨ ਨੂੰ ਸੁਭਾਵਿਕ ਹੈ। ਤੇ ਦੋਸਤੋ, ਜਿਹੜਾ ਸਜ਼ਾ ਯਾਫਤਾ ਬੰਦਾ ਹੈ ਉਹ ਇਲੈਕਸ਼ਨ ਲੜ ਨਹੀਂ ਸਕਦਾ, ਜਿਹੜਾ ਹਵਾਲਾਤੀ ਹੈ ਉਹ ਲੜ ਸਕਦਾ, ਜਿਵੇਂ ਅੰਮ੍ਰਿਤਪਾਲ ਇਲੈਕਸ਼ਨ ਲੜਿਆ ਕਿਉਂਕਿ ਉਹਨੂੰ ਅਜੇ ਸਜ਼ਾ ਨਹੀਂ ਸੀ ਸੁਣਾਈ ਗਈ। ਤੇ ਸੰਦੀਪ ਸਿੰਘ ਸੰਨੀ ਵੀ ਲੜ ਸਕਦਾ ਹੈ ਕਿਉਂਕਿ ਉਹਨੂੰ ਸਜ਼ਾ ਕੋਈ ਨਹੀਂ ਸੁਣਾਈ। ਪਰ ਦੋਸਤੋ, ਜੇ ਸਜ਼ਾ ਇਲੈਕਸ਼ਨ ਜਿੱਤਣ ਤੋਂ ਬਾਅਦ ਹੋ ਗਈ ਤੇ ਨਾਲ ਦੀ ਨਾਲ ਮੈਂਬਰਸ਼ਿਪ ਚਲੀ ਜਾਣੀ ਹੈ, ਕੋਈ ਫਾਇਦਾ ਨਹੀਂ। ਇਸ ਲਈ ਉਹਦਾ ਪਰਿਵਾਰ, ਸੰਦੀਪ ਸਿੰਘ ਸੰਨੀ ਦੀ ਵਾਈਫ, ਉਹਦੇ ਘਰ ਵਾਲੀ ਲੜਕੀ, ਉਹਦਾ ਫਰਜ਼ ਬਣਦਾ ਹੈ ਇਲੈਕਸ਼ਨ ਲੜੇ। ਪਰ ਹੁਣ ਗੱਲ ਦੋਸਤੋ ਆ ਗਈ ਹੈ ਜਥੇਬੰਦੀਆਂ ਤੇ। ਹੁਣ ਦੇਖਣਾ ਹੈ ਕਿ ਤੁਸੀਂ ਸੱਚਮੁੱਚ ਅੰਦਰੋਂ ਵੀ ਸੰਦੀਪ ਸਿੰਘ ਸੰਨੀ ਦੇ ਨਾਲ ਹੈਗੇ ਹੋ ਕਿ ਝੂਠੇ ਮੂਠੇ ਬਿਆਨ ਹੀ ਦਿੰਦੇ ਹੋ ਇਕੱਲੇ। ਹੁਣ ਪਤਾ ਲੱਗੂ। ਹੁਣ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਪਤਾ ਚੱਲਣਾ ਹੈ। ਅੰਮ੍ਰਿਤਪਾਲ ਸਿੰਘ ਦਾ ਪਿਤਾ, ਉਹਨਾਂ ਦੀ ਸਾਰੀ ਪਾਰਟੀ, ਅਜੇ ਤੱਕ ਉਹਨਾਂ ਨੇ ਮੈਂ ਸੁਣਿਆ ਨਹੀਂ ਉਹਨਾਂ ਦੇ ਵੱਡੇ ਆਗੂਆਂ ਤੋਂ ਕਿ ਅਸੀਂ ਸੰਦੀਪ ਸਿੰਘ ਸੰਨੀ ਨੂੰ ਲੜਾਵਾਂਗੇ, ਉਹਦੇ ਘਰਦਿਆਂ ਨੂੰ ਲੜਾਵਾਂਗੇ। ਮੈਨੂੰ ਆਸ ਹੈ ਕਿ ਇੱਕ ਅੱਧੇ ਦਿਨ ਦੇ ਵਿੱਚ ਉਹਨਾਂ ਦਾ ਬਿਆਨ ਆਉਣਾ ਚਾਹੀਦਾ ਹੈ। ਲੋਕਾਂ ਨੇ ਬੜੇ ਵੱਡੇ ਦਿਲ ਨਾਲ ਅੰਮ੍ਰਿਤਪਾਲ ਨੂੰ ਜਿਤਾਇਆ। ਹੁਣ ਭਾਈ ਅੰਮ੍ਰਿਤਪਾਲ ਨੂੰ ਚਾਹੀਦਾ ਕਿ ਉਹ ਕੌਮ ਦੇ ਪੱਖ ਵਿੱਚ ਫੈਸਲਾ ਕਰੇ, ਨਾ ਕਿ ਆਪਣੇ ਹਿੱਤ ਦੇਖੇ। ਸਿਮਰਨਜੀਤ ਸਿੰਘ ਮਾਨ, ਜਿਹਨੂੰ ਕੌਮੀ ਆਗੂ, ਪੰਥਕ ਆਗੂ ਮੰਨਿਆ ਜਾਂਦਾ ਹੈ, ਵੱਡੀ ਨੌਕਰੀ ਛੱਡੀ ਡੀਆਈਜੀ ਦੀ, ਵੱਡੀ ਨੌਕਰੀ ਛੱਡੀ, ਫਿਰ ਐਮਪੀ ਵੀ ਜਿੱਤ ਗਿਆ ਸੀ, ਉਦੋਂ ਵੀ ਸਿਧਾਂਤ ਤੇ ਖੜ ਗਿਆ। ਭਾਵੇਂ ਲੋਕ ਉਹਨੂੰ ਕਮਲਾ ਕਹਿੰਦੇ ਆ, ਪਾਗਲ ਕਹਿੰਦੇ ਆ, ਕਹਿੰਦੇ ਕਿਰਪਾਨ ਪਿੱਛੇ ਅੜ ਗਿਆ, ਪਰ ਦੋਸਤੋ ਕਿਰਪਾਨ ਕੋਈ ਛੋਟੀ ਚੀਜ਼ ਹੈ? ਕਮਾਲ ਦੀ ਗੱਲ ਹੈ ਯਾਰ, ਜੇ ਸਿੱਖ ਨੇ ਕਿਰਪਾਨ ਹੀ ਛੱਡਤੀ ਤੇ ਮਗਰ ਕੀ ਰਿਹਾ? ਤੁਸੀਂ ਕਹਿੰਦੇ ਜੀ ਬਾਦਲ ਟੌਹੜਾ ਕਹਿੰਦੇ ਕਿਰਪਾਨ ਬਾਹਰ ਧਰ ਕੇ ਚਲੇ ਜਾਂਦੇ ਸੀ, ਫਿਰ ਬਾਦਲ ਤੇ ਟੌਹੜੇ ਦੀ ਇੱਜ਼ਤ ਵੱਧ ਹੈ ਜਾਂ ਸਿਮਰਨਜੀਤ ਸਿੰਘ ਮਾਨ ਦੀ ਵੱਧ ਹੈ? ਮੈਨੂੰ ਦੱਸਿਓ, ਕਮੈਂਟ ਕਰਕੇ ਦੱਸਿਓ ਦੋਸਤੋ। ਤੁਸੀਂ ਇੱਕ ਪਾਸੇ ਯਾਰ ਉਹਨੂੰ ਪਾਗਲ ਤੇ ਕਮਲਾ ਕਹਿੰਦੇ ਹੋ, ਇੱਕ ਪਾਸੇ ਕਹਿੰਦੇ ਹੋ ਕਿ ਅੜਿਆ ਖੜਾ ਉੱਦੇ ਦਾ, ਆਪਣੇ ਸਟੈਂਡ ਤੇ ਸਿਧਾਂਤਾਂ ਤੇ ਅੜਿਆ ਖੜਿਆ, ਫਿਰ ਨਾਲ ਯਾਰ ਖੜਿਆ ਕਰੋ। ਉਹ ਬੰਦੇ ਨੇ ਨੁਕਸਾਨ ਜੇ ਐਮਪੀ ਜਿੱਤ ਗਿਆ ਸੀ ਉਨਾਨਵੇਂ ਦੇ ਵਿੱਚ ਅੜ ਗਿਆ ਕਿਰਪਾਨ ਪਿੱਛੇ। ਕਿਉਂ ਅੜਿਆ? ਕਿਉਂਕਿ ਕਿਰਪਾਨ ਤਾਂ ਸਿੱਖ ਵਾਸਤੇ ਸਭ ਤੋਂ ਵੱਡੀ ਚੀਜ਼ ਹੈ।
ਉਹਨੇ ਵੱਡੀ ਕਿਰਪਾਨ ਛੱਡਤੀ, ਕੱਲ੍ਹ ਨੂੰ ਛੋਟੀ ਵੀ ਲਾ ਲੈਣਗੇ। ਇਹ ਤੇ ਫਿਰ ਤੁਹਾਡੇ ਬੰਦੇ ਜਿਹੜੇ ਜਿਨ੍ਹਾਂ ਦੇ ਨਾਂ ਤੁਸੀਂ ਲੈਂਦੇ ਹੋ ਕਿ ਉਹ ਅੰਦਰ ਚਲੇ ਗਏ, ਇਹ ਤੇ ਭਰਾਵੋ ਛੋਟੀਆਂ ਕਿਰਪਾਨਾਂ ਤੋਂ ਬਿਨਾਂ ਵੀ ਚਲੇ ਜਾਣਗੇ, ਇਹਨਾਂ ਨੂੰ ਤੇ ਕੋਈ ਫਰਕ ਹੀ ਨਹੀਂ। ਪਰ ਜੇ ਉਹਨਾਂ ਨੇ ਕਹਿਤਾ ਕਿ ਕਕਾਰ ਬਾਹਰ ਛੱਡ ਕੇ ਆਓ, ਫਿਰ ਦੋਸਤੋ ਕਿਰਪਾਨ ਕਕਾਰਾਂ ਦੇ ਵਿੱਚ ਆਉਂਦੀ ਹੈ, ਵੱਡੀ ਗੱਲ ਹੈ। ਕਿਰਪਾਨ ਜ਼ੁਲਮ ਦਾ ਨਾਸ ਕਰਦੀ ਹੈ। ਕਿਰਪਾਨ ਦੇ ਅਰਥ ਕਿਰਪਾ, ਬਖਸ਼ਿਸ਼, ਜ਼ਬਰ ਤੇ ਜ਼ੁਲਮ ਨੂੰ ਖਤਮ ਕਰਨ ਵਾਲੀ ਤਲਵਾਰ ਕਿਰਪਾਨ ਸਿੱਖ ਦੀ। ਤੇ ਦੋਸਤੋ ਹੁਣ ਸਿਮਰਨਜੀਤ ਸਿੰਘ ਮਾਨ ਦਾ ਵੀ ਹੱਕ ਬਣਦਾ ਹੈ ਕਿ ਉਹ ਸੰਦੀਪ ਸਿੰਘ ਸੰਨੀ ਨੂੰ ਤਰਨ ਤਾਰਨ ਦੀ ਸੀਟ ਤੋਂ ਉਮੀਦਵਾਰ ਐਲਾਨੇ ਜਾਂ ਉਹਦਾ ਸਮਰਥਨ ਕਰੇ। ਜਿਹੜੀ ਮਰਜ਼ੀ ਪਾਰਟੀ ਐਲਾਨ ਕਰਦੇ, ਪਰ ਉਹਦਾ ਸਮਰਥਨ ਸਾਰੀਆਂ ਪਾਰਟੀਆਂ ਕਰਨ। ਮੈਂ ਤੇ ਇਹ ਵੀ ਕਹਿਣਾ ਚਾਹੁੰਦਾ ਸੰਦੀਪ ਸਿੰਘ ਦੇ ਪਰਿਵਾਰ ਨੂੰ, ਜੇ ਕਿਤੇ ਮੇਰੀ ਵੀਡੀਓ ਉਹਨਾਂ ਤੱਕ ਪਹੁੰਚ ਜਾਵੇ ਦੋਸਤੋ, ਸ਼ੇਅਰ ਕਰਿਓ ਕਿ ਉਹਨਾਂ ਦੇ ਪਰਿਵਾਰ ਨੂੰ ਲੈ ਲੈਣਾ ਚਾਹੀਦਾ ਡਿਸੀਜਨ। ਉਹ ਕਿਸੇ ਦੀ ਵੇਟ ਨਾ ਕਰਨ, ਉਹ ਕਿਸੇ ਦੀ ਵੇਟ ਨਾ ਕਰਨ, ਕਿਸੇ ਵੀ ਜਥੇਬੰਦੀ ਦੀ ਵੇਟ ਨਾ ਕਰਨ। ਉਹਨਾਂ ਨੂੰ ਡਿਸੀਜਨ ਲੈ ਲੈਣਾ ਚਾਹੀਦਾ, ਐਲਾਨ ਕਰ ਦੇਣ ਕਿ ਸੰਦੀਪ ਸਿੰਘ ਸੰਨੀ ਦੀ ਵਾਈਫ ਇਲੈਕਸ਼ਨ ਲੜੂਗੀ। ਤੇ ਦੋਸਤੋ ਫੇਰ ਦੇਖਦੇ ਹਾਂ ਕਿਹੜੇ ਕਿਹੜੇ ਉਹਨਾਂ ਨਾਲ ਖੜਦੇ ਆ ਤੇ ਕਿਹੜੇ ਕਿਹੜੇ ਭੱਜਦੇ ਆ। ਐਲਾਨ ਕਰ ਦੇਣਾ ਚਾਹੀਦਾ। ਸਾਰੀ ਸਿੱਖ ਕੌਮ ਉਹਨਾਂ ਦੇ ਨਾਲ ਖੜੀ ਹੈ। ਜੇ ਕੋਈ ਉਹਨਾਂ ਦੀ ਮਦਦ ਨਾ ਕਰੇਗਾ ਤੇ ਲੋਕ ਛਿੱਤਰ ਮਾਰਨਗੇ ਦੋਸਤੋ। ਜਿਹੜੇ ਅਕਾਲੀ ਦਲ, ਜਿੰਨੇ ਅਕਾਲੀ ਦਲ ਹੈ, ਇਹਨਾਂ ਨੂੰ ਮਦਦ ਕਰਨੀ ਪੈਣੀ ਹੈ। ਇੱਥੋਂ ਤੱਕ ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਮਦਦ ਕਰਨੀ ਪੈਣੀ ਹੈ। ਨਾ ਕਰੇਗਾ ਤੇ ਬਹੁਤ ਜ਼ਿਆਦਾ ਬਦਨਾਮੀ ਹੋਵੇਗੀ। ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਖੜਨਾ ਪੈਣਾ ਹੈ, ਸਿਮਰਨਜੀਤ ਸਿੰਘ ਮਾਨ ਨੂੰ, ਅੰਮ੍ਰਿਤਪਾਲ ਨੂੰ ਤੇ ਜਿੰਨੀਆਂ ਜਥੇਬੰਦੀਆਂ ਉਹਨਾਂ ਨੂੰ ਵੀ ਖੜਨਾ ਪੈਣਾ। ਦੋਸਤੋ ਦੇਖਦੇ ਹਾਂ ਫਖਰੇ ਕੌਮ ਦਾ ਅਵਾਰਡ ਕਦੋਂ ਐਲਾਨ ਹੁੰਦਾ, ਕਿੰਨਾ ਜਲਦੀ ਕਰਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ। ਤੇ ਉਧਰ ਤਰਨ ਤਾਰਨ ਦੀ ਸੀਟ ਜਿੱਤ ਕੇ ਉਹ ਭੈਣ ਸੰਦੀਪ ਸਿੰਘ ਸੰਨੀ ਦੇ ਘਰਵਾਲੀ ਜਲਦੀ ਜਿੱਤ ਜਾਵੇ। ਪੰਥ ਦੇ ਸਿਰ ਦੇ ਉੱਤੇ ਜਿਹੜਾ ਬੋਝ ਹੈ ਸੰਦੀਪ ਸਿੰਘ ਸੰਨੀ ਦਾ ਪਾਇਆ ਹੋਇਆ, ਉਹਨੂੰ ਲਾਹ ਦਈਏ, ਹੌਲਾ ਕਰ ਦਈਏ ਦੋਸਤੋ। ਆਓ ਇਕੱਠੇ ਹੋ ਕੇ ਚੱਲੀਏ। ਸੋ ਅਖੀਰ ਤੇ ਸਾਰੀ ਸੰਗਤ ਨੂੰ, ਦੋਸਤਾਂ ਨੂੰ ਬੇਨਤੀ ਹੈ ਕਿ ਦੋਸਤੋ ਇਹ ਚੈਨਲ ਆਪਣਾ ਨਵਾਂ ਚੈਨਲ ਬਣਾਇਆ ਗਿਆ, ਇਹਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲਾਈਕ ਦਾ ਬਟਨ ਜ਼ਰੂਰ ਦੱਬਿਆ ਕਰੋ। ਕਮੈਂਟ ਦੇ ਵਿੱਚ ਭਾਵੇਂ ਦੋ ਅੱਖਰ ਲਿਖੋ ਦੋਸਤੋ, ਜ਼ਰੂਰ ਲਿਖ ਦਿਆ ਕਰੋ ਤਾਂ ਕਿ ਪਤਾ ਲੱਗਦਾ ਰਹੇ ਠੀਕ ਗਲਤ ਦਾ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।